ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਗੁਆਰੇਰੀ ਮਹੱਲਾ ਪੰਜਵਾਂ, ਚੌਪਦੇ ਦੋਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਨ ਤਿਸ ਮਨ ਰਚਨਾ।
ਜੋ ਪਰਾਇਓ ਸੋਈ ਆਪਣਾ। ਜੋ ਤਜ ਛੋਡਨ ਤਿਸ ਸਿਉ ਮਨ ਰਚਨਾ। ਕਹੋ ਗੁਸਾਈ ਮਿਲਿਐ ਕਿਹ, ਜੋ ਬਿਬਰਜਤ ਤਿਸ ਸਿਉ ਨੇਹ। ਰਹਾਉ। ਝੂਠ ਬਾਤ ਸਾ ਸਚ ਕਰ ਜਾਤੀ, ਸਤ ਹੋਵਨ ਮਨ ਲੱਗੈ ਨਾ ਰਾਤੀ। ਬਾਵੈ ਮਾਰਗ ਟੇਢਾ ਚੱਲਣਾ, ਸੀਧਾ ਛੋਡ ਅਪੁੱਠਾ ਬੁਨਨਾ। ਦੋਹਾ ਸਿਰਿਆ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਦੋਹਾ ਸਿਰਿਆ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ।
ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਇਹ ਸਰਵਣ ਕੀਤਾ ਸੀ, ਲਿਖ ਲੇਖਣ ਕਾਗਦ ਮਸਵਾਣੇ, RAM ਨਾਮ ਹਰ ਅੰਮ੍ਰਿਤ ਬਾਣੀ। ਉਸ ਪ੍ਰਭੂ, ਉਸ ਈਸ਼ਵਰ, ਉਸ ਨਿਰੰਕਾਰ, ਉਸ ਦਾਤੇ ਦਾ ਜੋ ਨਾਮ ਹੈ, ਇਹ ਅੰਮ੍ਰਿਤ ਹੈ।
ਉਸ ਦੇ ਨਾਮ ਨੂੰ ਲਿਖਣਾ ਕਰ ਆਪਣੇ ਹਿਰਦੇ ਦੇ ਵਿੱਚ, ਰਸਨਾ ਦੇ ਨਾਲ ਉਹਦਾ ਨਾਮ ਜਪ ਤੇ ਉਸ ਜਪੇ ਹੋਏ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਲੈ, ਤਾਂ ਕਿ ਤੂੰ ਇਸ ਸੰਸਾਰ ਤੋਂ ਜਿਹੜਾ ਦੁੱਖਾਂ ਦਾ ਸਮੁੰਦਰ ਹੈ ਇਹਨੂੰ ਪਾਰ ਕਰ ਸਕੇ। ਇੱਕ ਨਾਮ ਹੀ ਜਹਾਜ਼ ਹੈ ਜਿਹੜਾ ਇਸ ਭਵਜਲ ਸੰਸਾਰ ਦੇ ਵਿੱਚੋਂ ਪਾਰ ਲਾ ਸਕਦਾ, ਦੂਜਾ ਕੋਈ ਨਹੀਂ। ਬਾਣੀ ਦੇ ਬਚਨ ਹਨ, ਸਤ ਪੁਰਖ ਜਿਨ ਜਾਣਿਆ, ਸਤ ਗੁਰ ਤਿਸ ਕਾ ਨਾਉ। ਸਤ ਕੀ ਹੈ? ਸਤ ਦਾ ਭਾਵ ਹੈ ਸੱਚ। ਇਸ ਸੰਸਾਰ ਦੇ ਵਿੱਚ ਬਾਕੀ ਸਭ ਕੁਝ ਝੂਠ ਹੈ, ਮਿਥਿਆ ਹੈ। ਉਹਦਾ ਨਾਮ ਹੀ ਸੱਤ ਹੈ ਤੇ ਉਹ ਕਲਿਆਣਕਾਰੀ ਹੈ, ਜੀਵਾਂ ਦਾ ਕਲਿਆਣ ਕਰਦਾ ਹੈ, ਸੁੰਦਰ ਹੈ। ਉਸੇ ਸੱਤ ਨੂੰ ਬਾਣੀ ਨੇ ਨਾਮ ਕਿਹਾ ਹੈ, ਈਸ਼ਵਰ ਕਿਹਾ ਹੈ। ਕਿਸੇ ਨੇ ਵਾਹਿਗੁਰੂ ਕਿਹਾ, ਉਸੇ ਸੱਤ ਨੂੰ ਕਿਸੇ ਨੇ ਅਨਲ ਹਕ ਕਿਹਾ, ਕਿਸੇ ਨੇ ਅੱਲਾ ਕਿਹਾ। ਸੱਤ ਇੱਕ ਹੈ, ਅਨੇਕ ਨਹੀਂ, ਅਤੇ ਉਹ ਸੱਤ ਈਸ਼ਵਰ ਹੈ। ਉਸ ਨੂੰ ਬਾਣੀ ਨੇ ਪੁਰਖ ਕਿਹਾ ਹੈ, ਕਿਉਂਕਿ ਉਸ ਵਿੱਚ ਮਾਤਾ ਪਿਤਾ ਦਾ ਕੋਈ ਅੰਸ਼ ਨਹੀਂ ਹੈ।
ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਉਹ ਪੁਰਖ ਹੈ, ਉਹ ਕਦੇ ਮਿਟਦਾ ਨਹੀਂ, ਉਹ ਬਲ ਵਾਲਾ ਹੈ। ਉਹ ਪੁਰਖ ਜੀਵਾਂ ਦੀ ਨਰਕਾਂ ਤੋਂ ਰੱਖਿਆ ਕਰਦਾ ਹੈ। ਬਾਣੀ ਨੇ ਉਸ ਨੂੰ ਅਕਾਲ ਵੀ ਕਿਹਾ ਹੈ, ਉਸ ਨੂੰ ਸਤਨਾਮ ਵੀ ਕਿਹਾ ਹੈ। ਉਹ ਪੁਰਖ ਸ੍ਰਿਸ਼ਟੀ ਦਾ ਕਰਤਾ ਹੈ, ਉਹ ਪੁਰਖ ਨਿਰਭਉ ਹੈ, ਕਿਸੇ ਦਾ ਭਉ ਨਹੀਂ। ਉਹ ਨਿਰਵੈਰ ਹੈ, ਸਮੇਂ ਦੇ ਬੰਧਨਾਂ ਤੋਂ ਰਹਿਤ ਹੈ, ਉਹ ਕਿਸੇ ਬੰਧਨ ਦੇ ਵਿੱਚ ਨਹੀਂ ਆਉਂਦਾ। ਉਹ ਜਰਰੇ ਜਰਰੇ ਦੇ ਵਿੱਚ ਸਮਾ ਰਿਹਾ ਹੈ, ਉਹ ਕਦੇ ਜੂਨਾਂ ਦੇ ਵਿੱਚ ਨਹੀਂ ਆਉਂਦਾ। ਉਹ ਸੁਤੇ ਸਿੱਧ ਪ੍ਰਕਾਸ਼ ਰੂਪ ਹੈ, ਉਹ ਸੱਚ ਹੈ, ਝੂਠ ਨਹੀਂ ਹੈ। ਤਿੰਨਾਂ ਸਮਿਆਂ ਵਿੱਚ ਅਸੀਂ ਉਸ ਨੂੰ ਝੂਠਾ ਨਹੀਂ ਕਹਿ ਸਕਦੇ। ਉਹ ਭੂਤਕਾਲ ਵਿੱਚ ਵੀ ਸੀ, ਉਹ ਵਰਤਮਾਨ ਕਾਲ ਵਿੱਚ ਵੀ ਹੈ, ਉਹ ਭਵਿੱਖ ਵਿੱਚ ਵੀ ਹੋਵੇਗਾ। ਬਲਕਿ ਜਦੋਂ ਸ੍ਰਿਸ਼ਟੀ ਨਹੀਂ ਸੀ, ਇਹ ਤਮਾਮ ਪਸਾਰਾ ਨਹੀਂ ਪਸਰਿਆ ਸੀ, ਉਹ ਉਸ ਸਮੇਂ ਵੀ ਮੌਜੂਦ ਸੀ, ਉਹ ਹੁਣ ਵੀ ਹੈ, ਸਦੀਵ ਕਾਲ ਰਹੇਗਾ। ਇਸੇ ਤਰ੍ਹਾਂ ਈਸ਼ਵਰ ਦੀ ਜਾਣਕਾਰੀ ਮਨੁੱਖ ਨੂੰ ਹੈ, ਜਾਣਕਾਰੀ ਰੱਖਦਾ ਹੈ, ਪਰ ਮਨੁੱਖ ਜਾਣਦਾ ਨਹੀਂ। ਜਾਣਕਾਰੀ ਹੈ, ਜਾਣੇਗਾ ਕਦੋਂ? ਜਦੋਂ ਸਾਧਨਾ ਵਿੱਚ ਪੈ ਕੇ ਉਸ ਨੂੰ ਆਪਣੇ ਅੰਦਰ ਵੇਖ ਲਵੇਗਾ, ਜੋ ਸੱਤ ਹੈ ਉਸ ਨੂੰ ਆਪਣੇ ਅੰਦਰ ਵੇਖ ਲਵੇਗਾ, ਤਦ ਜਾਣੇਗਾ।
ਇਸ ਨੂੰ ਗਿਆਨ ਹੋ ਜਾਵੇਗਾ ਕਿ ਉਹ ਬਾਹਰ ਨਹੀਂ ਹੈ, ਉਹ ਸਾਡੇ ਅੰਦਰ ਹੀ ਹੈ। ਜਦੋਂ ਇਸ ਨੂੰ ਗਿਆਨ ਹੋ ਗਿਆ ਕਿ ਜਿਸ ਨੂੰ ਮੈਂ ਬਾਹਰ ਲੱਭ ਰਿਹਾ ਸੀ ਉਹ ਤਾਂ ਅੰਦਰ ਹੀ ਬੈਠਾ ਹੈ। ਬਾਣੀ ਬਚਨ ਕਹਿੰਦੀ ਹੈ, ਸਤਿ ਪੁਰਖ ਜਿਨ ਜਾਣਿਆ, ਜਿਸ ਨੇ ਉਹ ਸਤਿਪੁਰਖ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ, ਸਤਿਗੁਰ ਤਿਸ ਕਾ ਨਾਉ, ਉਸ ਦਾ ਨਾਮ ਸਤਿਗੁਰੂ ਹੈ ਜਿਹੜਾ ਉਸ ਸੱਤ ਨੂੰ ਜਾਣ ਗਿਆ, ਜਿਹਨੇ ਜਾਣ ਲਿਆ। ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਸਾਂ ਗੁਰੂਆਂ ਨੇ ਜਾਣਿਆ ਹੈ, ਉਹਨਾਂ ਨੇ ਜਾਣ ਲਿਆ ਉਸ ਸੱਤ ਨੂੰ। ਇਸੇ ਕਰਕੇ ਅਸੀਂ ਉਹਨਾਂ ਨੂੰ ਸਤਿਗੁਰੂ ਕਹਿੰਦੇ ਹਾਂ। ਉਹਨਾਂ ਦਾ ਨਾਮ ਜਿਹੜੇ ਉਹਨੂੰ ਜਾਣ ਜਾਂਦੇ ਨੇ, ਉਹਨਾਂ ਦਾ ਨਾਮ ਸਤਿਗੁਰੂ ਪੈ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸੱਤ ਨੂੰ ਜਾਣ ਲਿਆ। ਜਿਹਨੇ ਸੱਤ ਨੂੰ ਜਾਣ ਲਿਆ ਸਤਿਗੁਰੂ ਹੋ ਗਿਆ। ਸਤਿਗੁਰੂ ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ। ਜੋ ਸਤਿਗੁਰੂ ਉਪਦੇਸ਼ ਦਿੰਦਾ ਹੈ ਉਹ ਸਾਰੀ ਮਨੁੱਖਤਾ ਦੇ ਲਈ ਹੁੰਦਾ ਹੈ, ਉਹ ਕਿਸੇ ਇੱਕ ਲਈ ਨਹੀਂ, ਉਹ ਸਾਂਝਾ ਉਪਦੇਸ਼ ਹੈ, ਉਹ ਸਾਰੀ ਮਨੁੱਖਤਾ ਲਈ ਹੈ। ਹੁਣ ਗੁਰੂ ਸਾਹਿਬਾਂ ਨੇ ਜਾਣ ਲਿਆ, ਉਹਨਾਂ ਨੇ ਜਾਣ ਕੇ ਮਨੁੱਖਤਾ ਨੂੰ ਉਪਦੇਸ਼ ਦਿੱਤਾ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਸਾਡੇ ਪਾਸ ਨੇ, ਇਹ ਉਪਦੇਸ਼ ਹੈ, ਇਹਦੀ ਬਾਣੀ, ਇਹਨੂੰ ਕੋਈ ਪੜ੍ਹ ਸਕਦਾ ਹੈ, ਚਾਹੇ ਸਿੱਖ ਪੜ੍ਹੇ, ਚਾਹੇ ਹਿੰਦੂ ਪੜ੍ਹੇ, ਚਾਹੇ ਮੁਸਲਮਾਨ ਪੜ੍ਹੇ, ਚਾਹੇ ਈਸਾਈ ਪੜ੍ਹੇ, ਕੋਈ ਵੀ ਪੜ੍ਹ ਸਕਦਾ, ਇਸ ਤੋਂ ਗਿਆਨ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਉਪਦੇਸ਼ ਹੈ ਸਤਿਗੁਰੂ ਦਾ। ਹੁਣ ਸਵਾਲ ਇਹ ਹੋਇਆ ਕਿ ਈਸ਼ਵਰ ਦੀ ਪ੍ਰਾਪਤੀ ਕਿਸ ਨੂੰ ਹੋਵੇਗੀ?
ਹੁਣ ਸਤਿਗੁਰਾਂ ਨੇ ਇਹ ਗੱਲ ਨਹੀਂ ਕਹੀ ਕਿ ਜਿਹੜੇ ਮੇਰੇ ਪਾਸ ਰਹਿੰਦੇ ਹਨ ਉਹਨਾਂ ਨੂੰ ਪ੍ਰਾਪਤੀ ਹੋਵੇਗੀ, ਦੂਜਿਆਂ ਨੂੰ ਨਹੀਂ। ਤੁਸੀਂ ਮੇਰੇ ਕੋਲ ਰਹਿੰਦੇ ਹੋ, ਤੁਹਾਨੂੰ ਨਿਰੰਕਾਰ ਦੀ ਪ੍ਰਾਪਤੀ ਹੋਵੇਗੀ, ਦੂਸਰੇ ਨੂੰ ਨਹੀਂ ਹੋਣੀ। ਗੁਰੂ ਸਾਹਿਬ ਨੇ ਗੱਲ ਕਹਿਤੀ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪਿਆਰਿਓ ਅੰਦਰੋਂ ਪ੍ਰੇਮ ਕਰਦਾ ਹੈ, ਅੰਦਰੋਂ ਇਹਦੇ ਨਾਲ ਜੁੜ ਜਾਂਦਾ ਹੈ ਸੱਤ ਦੇ ਨਾਲ, ਉਹ ਹੀ ਇਸ ਨੂੰ ਪਾ ਲੈਂਦਾ ਹੈ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਰਾਗ ਗੌੜੀ ਗੁਆਰੇਰੀ ਮਹੱਲਾ ਪੰਜਵਾਂ, ਚੌਪਦੇ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਗੌੜੀ ਗੁਆਰੇਰੀ ਦਾ ਭਾਵ ਹੈ ਖੁਸ਼ੀਆਂ ਭਰਿਆ, ਬਖਸ਼ਿਸ਼ਾਂ ਭਰਿਆ ਸਮਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਇਹ ਬਾਣੀ ਚਾਰ ਪਦਿਆਂ ਵਾਲੀ ਤੇ ਦੋ ਪਦਿਆਂ ਵਾਲੀ ਬਾਣੀ ਹੈ। ਆਪ ਜੀ ਕਹਿ ਰਹੇ ਹਨ ਕਿ ਉਹ ਪਰਮਾਤਮਾ, ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਜਿਸ ਦੇ ਅਨੰਤ ਨਾਮ ਹਨ, ਉਹ ਇੱਕ ਪਰਮੇਸ਼ਰ ਇੱਕ ਹੀ ਹੈ ਅਤੇ ਉਸ ਨੂੰ ਜਾਣਿਆ ਜਾਂਦਾ ਹੈ ਸਤਿਗੁਰਾਂ ਦੀ ਕਿਰਪਾ ਦੁਆਰਾ। ਜੇ ਸਤਿਗੁਰੂ ਕਿਰਪਾ ਕਰਨ ਤਾਂ ਹੀ ਜੀਵ, ਇਹ ਮਨੁੱਖ ਉਸ ਨੂੰ ਜਾਣ ਸਕਦਾ ਹੈ।
ਜੋ ਪਰਾਇਓ ਸੋਈ ਆਪਣਾ।
ਇਹ ਸਰੀਰ ਹੈ ਪਿਆਰਿਓ, ਇਹ ਸਾਡਾ ਆਪਣਾ ਨਹੀਂ ਹੈ। ਅਸੀਂ ਸਰੀਰ ਲੈ ਕੇ ਇਸ ਮਾਤ ਲੋਕ ਦੇ ਵਿੱਚ ਆਏ ਹਾਂ, ਪਰ ਇਹ ਆਪਣਾ ਨਹੀਂ ਹੈ, ਪਰਾਇਆ ਹੈ। ਕਿਉਂਕਿ ਜਿਹੜੀ ਪਰਾਈ ਵਸਤੂ ਹੁੰਦੀ ਹੈ ਉਹਨੂੰ ਦੇਣ ਵਾਲਾ ਕਦੇ ਵੀ ਲਿਜਾ ਸਕਦਾ। ਅਸੀਂ ਕੋਈ ਚੀਜ਼ ਕਿਸੇ ਤੋਂ ਲੈ ਕੇ ਆਉਂਦੇ ਹਾਂ ਜੋ ਸਾਡੀ ਆਪਣੀ ਨਹੀਂ ਹੈ, ਉਹ ਲੈਣ ਵਾਲਾ ਜਿਸ ਦੀ ਉਹ ਵਸਤੂ ਹੈ, ਉਹ ਕਦੇ ਵੀ ਆ ਸਕਦਾ, ਕਦੇ ਵੀ ਆ ਕੇ ਸਾਡੇ ਕੋਲੋਂ ਮੰਗ ਲਵੇ। ਇਹ ਉਸ ਦੀ ਮਰਜ਼ੀ ਹੈ ਜਿਸ ਨੇ ਉਹ ਵਸਤੂ ਦਿੱਤੀ ਹੈ, ਕਿਉਂਕਿ ਵਸਤੂ ਦਾ ਮਾਲਕ ਉਹ ਹੈ। ਉਹ ਜਦੋਂ ਜੀ ਚਾਵੇ ਉਹ ਵਸਤੂ ਲਿਜਾ ਸਕਦਾ ਹੈ। ਇਸ ਕਰਕੇ ਪਰਾਈ ਵਸਤੂ ਨੂੰ ਅਸੀਂ ਆਪਣੀ ਨਹੀਂ ਕਹਿ ਸਕਦੇ। ਪਰ ਇਹ ਮਨੁੱਖ ਜੋ ਸਰੀਰ ਹੈ, ਪਰਾਇਆ ਹੈ, ਇਸ ਨੂੰ ਇਹ ਆਪਣਾ ਸਮਝ ਬੈਠਾ ਹੈ।
ਜੋ ਤਦ ਤਜ ਛੋਡ ਤਿਸ ਸਿਉ ਮਨ ਰਚਨਾ।
ਤਜ ਦਾ ਭਾਵ ਹੈ ਤਿਆਗ ਦੇਣਾ, ਛੱਡ ਦੇਣਾ। ਹੁਣ ਸਰੀਰ ਨੇ ਸਾਥ ਛੱਡ ਜਾਣਾ, ਸਦਾ ਨਹੀਂ ਰਹਿਣਾ। ਜਿੰਨੇ ਸਵਾਸ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਲੈ ਕੇ ਆਏ ਹਾਂ, ਉਹ ਅਸੀਂ ਇਸ ਮਾਤ ਲੋਕ ਦੇ ਵਿੱਚ ਪੂਰੇ ਕਰਨੇ ਨੇ। ਉਹਨਾਂ ਦੇ ਨਾਲ ਨਾਮ ਜਪਣਾ ਹੈ। ਜਿਹੜਾ ਇਹ ਸਰੀਰ ਹੈ, ਜਦੋਂ ਉਹ ਸਵਾਸ ਖਤਮ ਹੋ ਗਏ ਤੇ ਸਾਨੂੰ ਛੱਡ ਕੇ ਜਾਣਾ ਪੈਣਾ। ਆਤਮਾ ਉਸੇ ਸਮੇਂ ਛੱਡ ਜਾਏਗੀ ਜਦੋਂ ਉਹਦਾ ਬੁਲਾਵਾ ਆ ਗਿਆ। ਉਹ ਸਰੀਰ ਨਾਲ ਪਿਆਰ ਨਹੀਂ ਕਰਦੀ। ਜਦੋਂ ਨਿਰੰਕਾਰ ਦਾ ਬੁਲਾਵਾ ਆ ਗਿਆ, ਉਹਨੇ ਉਸੇ ਸਮੇਂ ਸਰੀਰ ਨੂੰ ਛੱਡ ਜਾਣਾ ਹੈ, ਚਾਹੇ ਕਿੰਨਾ ਹੀ ਸੋਹਣਾ ਕਿਉਂ ਨਾ ਹੋਵੇ, ਉਹ ਛੱਡ ਜਾਂਦੀ ਹੈ। ਫਿਰ ਉਹ ਛੱਡਣ ਲੱਗੀ ਇਹ ਨਹੀਂ ਵੇਖਦੀ ਕਿ ਇਹਦੀ ਆਯੂ ਕਿੰਨੀ ਹੈ। ਉਹ ਨਹੀਂ ਵੇਖਦੀ ਇਹ 10 ਸਾਲ ਦੀ ਉਮਰ ਹੈ, 20 ਸਾਲ ਦੀ ਹੈ, 30 ਸਾਲ ਦੀ ਹੈ, 40 ਸਾਲ ਦੀ ਹੈ, ਉਹ ਨਹੀਂ ਦੇਖਦੀ। ਪਰ ਜਦੋਂ ਉਹਦਾ ਬੁਲਾਵਾ ਆ ਗਿਆ, ਤੁਰੰਤ ਹੀ ਉਹਨੇ ਛੱਡ ਜਾਣਾ। ਹੁਣ ਜਿਹੜੀ ਚੀਜ਼ ਛੱਡਣ ਵਾਲੀ ਹੈ, ਉਹਨੂੰ ਇਹ ਮਨੁੱਖ ਆਪਣੀ ਸਮਝੀ ਬੈਠਾ ਹੈ, ਉਹਦੇ ਨਾਲ ਮਨ ਜੋੜ ਰਿਹਾ ਹੈ। ਇਹ ਭੁੱਲ ਗਿਆ ਕਿ ਮੈਂ ਸੰਸਾਰ ਤੋਂ ਚਲੇ ਜਾਣਾ ਹੈ। ਉਹਦੇ ਨਾਲ ਮਨ ਜੋੜ ਕੇ ਇਸ ਸੰਸਾਰ ਦੇ ਰੰਗ ਤਮਾਸ਼ਿਆਂ ਦੇ ਵਿੱਚ ਮਸਤ ਹੋ ਰਿਹਾ ਹੈ, ਆਪਣੇ ਮਨ ਨੂੰ ਉਧਰ ਲਾ ਰਿਹਾ ਹੈ। ਪਰ ਵਾਸਤਵ ਵਿੱਚ ਭੁੱਲ ਰਿਹਾ ਹੈ ਕਿ ਇੱਕ ਦਿਨ ਇਸ ਕਾਇਆ ਨੂੰ ਛੱਡ ਕੇ ਚਲੇ ਜਾਣਾ ਹੈ, ਸਰੀਰ ਨੂੰ ਛੱਡ ਜਾਣਾ ਹੈ। ਨਿਰੰਕਾਰ ਨਾਲ ਮਨ ਨਹੀਂ ਜੋੜ ਰਿਹਾ, ਇਹ ਕੁਟੰਬ ਦੇ ਨਾਲ, ਪਰਿਵਾਰ ਦੇ ਨਾਲ, ਪੁੱਤਰਾਂ, ਧੀਆਂ, ਸਾਕ ਸੰਬੰਧੀਆਂ ਦੇ ਨਾਲ ਮਨ ਨੂੰ ਜੋੜ ਰਿਹਾ ਹੈ, ਉਹਦੇ ਵਿੱਚ ਹੀ ਲੱਗਾ ਰਿਹਾ ਹੈ।
ਕਹੋ ਗੁਸਾਈ ਮਿਲਿਐ ਕਿਹਾ।
ਫਿਰ ਇਹ ਗੱਲ ਦੱਸੋ, ਗੁਸਾਈ ਦਾ ਭਾਵ ਹੈ ਪਰਮਾਤਮਾ। ਹੁਣ ਪਿਆਰ ਤਾਂ ਸਰੀਰ ਦੇ ਨਾਲ ਕਰ ਰਿਹਾ ਹੈ, ਸੰਸਾਰ ਦੇ ਨਾਲ ਕਰ ਰਿਹਾ ਹੈ, ਪਰਮਾਤਮਾ ਦੇ ਨਾਲ ਤਾਂ ਪਿਆਰ ਹੀ ਕੋਈ ਨਹੀਂ। ਹੁਣ ਜੇ ਉਹਦੇ ਨਾਲ ਪਿਆਰ ਨਹੀਂ ਤਾਂ ਮਿਲੇਗਾ ਕਿਵੇਂ ਉਸ ਨੂੰ? ਅਗਲੀ ਪੰਕਤੀ 'ਚ ਕਹਿ ਰਹੇ ਹਨ,
ਜੋ ਬਿਬਰਜਤ ਤਿਸ ਸਿਉ ਨੇਹ।
ਵੇਦ ਸ਼ਾਸਤਰਾਂ ਤੇ ਮਹਾਤਮਾ ਜਿਸ ਕੰਮ ਤੋਂ ਤੈਨੂੰ ਰੋਕਦੇ ਹਨ, ਇਹ ਮਨੁੱਖ ਉਧਰ ਨੂੰ ਜਾ ਰਿਹਾ ਹੈ। ਉਹ ਰੋਕਦੇ ਹਨ ਸੰਸਾਰ ਵੱਲੋਂ ਕਿ ਜਿਹੜੇ ਸਵਾਸ ਤੂੰ ਲੈ ਕੇ ਆਇਆ ਹੈ, ਇਹਨਾਂ ਦੇ ਨਾਲ ਨਾਮ ਜਪਣਾ ਹੈ, ਪਰ ਇਹ ਮੂਰਖ ਮਨ ਸੰਸਾਰ ਨਾਲ ਜੁੜ ਰਿਹਾ ਹੈ, ਸੰਸਾਰ ਦੇ ਪ੍ਰੇਮ ਵਿੱਚ ਲੱਗ ਰਿਹਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ,
ਝੂਠ ਬਾਤ ਸਾ ਸਚ ਕਰ ਜਾਤੀ।
ਜਿਉਣ ਦੀ ਗੱਲ ਝੂਠ ਹੈ ਪਿਆਰੇ, ਮਰਨਾ ਸੱਚ ਹੈ, ਕਿਉਂਕਿ ਮਰਨਾ ਤਾਂ ਹੈ ਇੱਕ ਦਿਨ ਸਭ ਨੇ, ਸੰਸਾਰ ਤੋਂ ਜਾਣਾ ਹੈ, ਇਹ ਸੱਚ ਹੈ। ਪਰ ਜੇ ਕੋਈ ਕਵੇ ਮੈਂ ਜਿਉਣਾ ਹੈ, ਇਹ ਝੂਠ ਹੈ, ਕਿਉਂਕਿ ਜਿਉਣ ਦਾ ਤਾਂ ਪਤਾ ਹੀ ਕੋਈ ਨਹੀਂ। ਜਿਹੜਾ ਸਵਾਸ ਅਸੀਂ ਅੰਦਰ ਲੈ ਕੇ ਜਾ ਰਹੇ ਹਾਂ, ਇਹਨੇ ਬਾਹਰ ਆਉਣਾ ਹੈ ਕਿ ਨਹੀਂ ਆਉਣਾ, ਇਹਦੇ ਬਾਰੇ ਤਾਂ ਸਾਨੂੰ ਗਿਆਨ ਹੀ ਕੋਈ ਨਹੀਂ। ਫਿਰ ਜਿਉਣਾ ਝੂਠ ਹੈ, ਮਰਨਾ ਸੱਚ ਹੈ, ਇਹ ਗੱਲ ਜਾਣ ਲੈ।
ਸਤ ਹੋਵਨ ਮਨ ਲਗੈ ਨਾ ਰਾਤੀ।
ਅਤੇ ਜਿਸ ਵੇਲੇ ਮੌਤ ਨੇ ਸੱਚ ਹੋ ਕੇ ਰਹਿਣਾ ਹੈ, ਉਹ ਮਨ ਨੂੰ ਰਤਾ ਭਰ ਵੀ ਨਹੀਂ ਲੱਗਦੀ। ਮਨ ਨਹੀਂ ਸੋਚਦਾ, ਮੌਤ ਬਾਰੇ ਕਦੇ ਸੋਚਦਾ ਹੀ ਨਹੀਂ, ਜਿਉਣ ਬਾਰੇ ਸੋਚਦਾ ਹੈ। ਪਰ ਉਹ ਸੱਚ ਹੈ ਪਿਆਰਿਆ, ਇੱਕ ਦਿਨ ਉਹਨੇ ਲੈ ਜਾਣਾ ਹੈ।
ਬਾਵੈ ਮਾਰਗ ਟੇਢਾ ਚਲਨਾ।
ਇਹ ਟੇਢਾ ਜੀਵ ਵਾਮ ਮਾਰਗਾਂ ਦੇ ਮਤ ਅਨੁਸਾਰ ਟੇਢੇ ਰਸਤੇ ਚੱਲਦਾ ਹੈ, ਟੇਢਾ ਰਸਤਾ ਕਰਦਾ ਹੈ।
ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ, ਉਹਦੇ ਸਿਮਰਨ ਨੂੰ ਤਿਆਗ ਕੇ ਜੋ ਸੰਸਾਰਕ ਰਸਤਾ ਹੈ ਉਹਦੇ ਤੇ ਚੱਲਦਾ ਹੈ, ਭਾਵ ਸਹੀ ਰਸਤਾ ਛੱਡ ਦਿੰਦਾ ਹੈ ਤੇ ਟੇਢੇ ਰਸਤੇ ਤੇ ਤੁਰਦਾ ਹੈ।
ਸੀਧਾ ਛੋਡ ਅਪੁੱਠਾ ਬੁਨਨਾ।
ਨਿਸ਼ਕਾਮ ਕਰਮਾਂ ਦੇ ਕਰਨੇ ਰੂਪੀ ਸਿੱਧੇ ਰਸਤੇ ਨੂੰ ਛੱਡ ਦਿੰਦਾ ਹੈ। ਸਿੱਧੇ ਰਸਤੇ ਨੂੰ ਛੱਡ ਕੇ ਤੇ ਪੁੱਠਾ ਬੁਣਨਾ, ਪੁੱਠੇ ਕੰਮ ਕਰਦਾ ਹੈ। ਸੰਸਾਰ ਦੇ ਵਿੱਚ ਆ ਕੇ ਜਿਹੜੇ ਨਹੀਂ ਕਰਨੇ ਉਹ ਕਰਮ ਕਰ ਰਿਹਾ ਹੈ, ਜਿਹੜੇ ਕਰਨੇ ਨੇ ਉਹ ਨਹੀਂ ਕਰਦਾ, ਅਪੁੱਠਾ ਬੁਣ ਰਿਹਾ ਹੈ।
ਦੋਹਾ ਸਿਰਿਆ ਕਾ ਖਸਮ ਪ੍ਰਭ ਸੋਈ।
ਦੋਹਾਂ ਸਿਰਿਆਂ ਦਾ ਸੁਆਮੀ ਉਹ ਮਾਲਕ, ਉਹ ਪ੍ਰਭੂ ਆਪ ਹੈ ਪਿਆਰਿਓ। ਉਹ ਲੋਕ ਦਾ ਵੀ ਸੁਆਮੀ ਹੈ, ਪਰਲੋਕ ਦਾ ਵੀ ਸੁਆਮੀ ਹੈ। ਉਹ ਸੰਸਾਰ ਦੇ ਵਿੱਚ ਵੀ ਜੀਵਾਂ ਦੀ ਰੱਖਿਆ ਕਰਦਾ ਹੈ ਤੇ ਪਰਲੋਕ ਦੇ ਵਿੱਚ ਵੀ ਉਹ ਆਪ ਹੀ ਹੈ। ਦੋਵਾਂ ਸਿਰਿਆਂ ਦਾ ਉਹ ਸੁਆਮੀ, ਉਹ ਖਸਮ ਆਪ ਹੀ ਹੈ।
ਜਿਸ ਮੇਲੇ ਨਾਨਕ ਸੋ ਮੁਕਤਾ ਹੋਈ।
ਤੇ ਜਿਸ ਨੂੰ ਉਹ ਆਪਣੇ ਨਾਲ ਮਿਲਾ ਲੈਂਦਾ ਹੈ, ਜਿਹਦੇ ਤੇ ਕਿਰਪਾ ਕਰਦਾ ਹੈ, ਜਿਹੜੇ ਸਤਸੰਗ ਕਰਦੇ ਨੇ ਉਹਦਾ ਨਾਮ ਸੁਣਦੇ ਨੇ, ਪਤਾ ਨਹੀਂ ਕਿਹੜੀ ਕਹੀ ਗੱਲ ਮਨ ਦੇ ਵਿੱਚ ਅਸਰ ਕਰ ਜਾਵੇ। ਜਦੋਂ ਸਤਸੰਗ ਦੇ ਵਿੱਚ ਬੈਠ ਕੇ ਸਤਸੰਗ ਕਰਦੇ ਨੇ, ਉਹਨਾਂ ਨੂੰ ਫਿਰ ਉਹ ਆਪਣੇ ਨਾਲ ਮੇਲ ਲੈਂਦਾ, ਤੇ ਜਿਹੜੇ ਉਹਦੇ ਨਾਲ ਮਿਲ ਜਾਂਦੇ ਨੇ ਉਹ ਇਸ ਸੰਸਾਰ ਤੋਂ ਮੁਕਤ ਹੋ ਜਾਂਦੇ ਨੇ। ਉਹਨਾਂ ਨੂੰ ਉਹ ਮੁਕਤ ਕਰ ਦਿੰਦਾ ਹੈ, ਫਿਰ ਉਹ ਜੰਮਣ ਮਰਨ ਦੇ ਗੇੜ 'ਚ ਨਹੀਂ ਪੈਂਦੇ, ਜਿਹੜੇ ਅੰਦਰੋਂ ਉਹਦੇ ਨਾਲ ਜੁੜ ਜਾਂਦੇ ਹਨ, ਵਿਖਾਵੇ ਲਈ ਨਹੀਂ। ਜਿਹੜੇ ਸੱਚਮੁੱਚ ਭਿੱਜ ਗਏ ਅੰਦਰੋਂ, ਜਿਨ੍ਹਾਂ ਦੇ ਅੰਦਰ ਵੈਰਾਗ ਪੈਦਾ ਹੋ ਗਿਆ ਉਹਨਾਂ ਨੂੰ ਮਿਲਣ ਦਾ, ਉਹਨਾਂ ਤੇ ਕਿਰਪਾ ਕਰਦਾ ਹੈ। ਉਹਨਾਂ ਨੂੰ ਫਿਰ ਉਹ ਆਪਣੇ ਨਾਲ ਮਿਲ ਕੇ ਮੁਕਤ ਕਰ ਦਿੰਦਾ ਹੈ, ਫਿਰ ਉਹ ਜੰਮਣ ਮਰਨ ਦੇ ਵਿੱਚ ਨਹੀਂ ਆਉਂਦੇ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਦੋਹਾ ਸਿਰਿਆ ਕਾ ਖਸਮ ਪ੍ਰਭ ਸੋਈ।
ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ। ਆਨੰਦ।